ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤੇ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਆਈਆਂ ਸਿਕਿਉਰਿਟੀ ਗਾਰਡਸ ਦੀਆਂ ਭਰਤੀਆਂ ਬਾਰੇ। ਇਹ ਭਰਤੀਆਂ ਕਿਹਨਾਂ ਵੱਲੋਂ ਕੱਢੀਆਂ ਗਈਆਂ ਹਨ ਤੇ ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੀ ਯੋਗਤਾ ਰਹਿਣ ਵਾਲੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਪਰ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਬੈਲ ਆਈਕਨ ਦਬਾਓ ਤਾਂ ਕਿ ਆਉਣ ਵਾਲੀ ਹਰ ਇੱਕ ਛੋਟੀ ਵੱਡੀ ਜੋਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਦੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, Punjab Remote Sensing Centre P A U campus Ludhiana ਵੱਲੋਂ ਇਹ ਜਿਹੜੀਆਂ ਭਰਤੀਆਂ ਕੱਢੀਆਂ ਗਈਆਂ ਨੇ ਜੀ। ਸਿਕਿਉਰਿਟੀ ਗਾਰਡਸ ਦੀਆਂ ਚਾਰ ਅਸਾਮੀਆਂ ਨੇ ਜੀ। ਡੀਸੀ ਰੇਟਸ ਪ੍ਰਤੀ ਮਹੀਨਾ ਹਿਸਾਬ ਦੇ ਨਾਲ ਤੁਹਾਨੂੰ ਜਿਹੜੀਆਂ ਤਨਖਾਹ ਦਿੱਤੀ ਜਾਵੇਗੀ। ਛੇ ਮਹੀਨੇ ਲਈ ਇਹ ਜਿਹੜੀਆਂ ਅਸਾਮੀਆਂ ਭਰੀਆਂ ਜਾਣਗੀਆਂ ਤੇ ਤੁਹਾਡਾ ਜਿਹੜਾ ਕੰਮ ਦੇਖ ਕੇ ਤੁਹਾਡਾ ਜਿਹੜਾ ਸਮਾਂ ਵੀ ਵਧਾਇਆ ਜਾ ਸਕਦਾ ਹੈ। ਤੇ ਇਹਨਾਂ ਅਸਾਮੀਆਂ ਦੇ ਲਈ ਜਿਹੜੀ ਯੋਗਤਾ ਰੱਖੀ ਹੈਗੀ ਹੈ ਜੀ, ਪਹਿਲੇ ਨੰਬਰ ਤੇ ਤਾਂ ਮਿਡਲ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ, ਜਾਣੀ ਕਿ ਅੱਠਵੀਂ ਕਲਾਸ ਤੁਸੀਂ ਪੰਜਾਬੀ ਵਿਸ਼ੇ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ। ਸੈਕਿੰਡ ਨੰਬਰ ਤੇ ਉਮਰ ਜਿਹੜੀ ਹੈਗੀ ਜੀ ਪੰਜਾਹ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਅਤੇ ਥਰਡ ਨੰਬਰ ਤੇ ਇਹਨਾਂ ਨੇ ਸ਼ਰਤ ਰੱਖੀ ਹੈ ਜੀ, ਉਮੀਦਵਾਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ। ਤੇ ਜਿਹੜੇ ਚਾਹਵਾਨ ਕੈਂਡੀਡੇਟਸ ਨੇ, ਉਹ ਨਿਰਧਾਰਿਤ ਯੋਗਤਾ ਪੂਰੀਆਂ ਕਰਦੇ ਹੋਣ, ਉਨੱਤੀ ਪਰਫਾਰਮੇ ਅਨੁਸਾਰ ਫੋਟੋ ਸਹਿਤ ਬਿਨੈ ਪੱਤਰ ਤਿਆਰ ਕਰਕੇ ਸਰਟੀਫਿਕੇਟ ਦੀਆਂ ਤਸਦੀਕਸ਼ੁਦਾ ਕਾਪੀਆਂ ਮਿਤੀ ਪੱਚੀ ਪੰਜ ਦੋ ਹਜ਼ਾਰ ਪੱਚੀ ਸ਼ਾਮ ਚਾਰ ਵਜੇ ਤੱਕ Punjab Remote Sensing Centre P A U campus Ludhiana ਦੇ ਦਫ਼ਤਰ ਭੇਜ ਸਕਦੇ ਨੇ। ਤੇ ਦੋਸਤੋ, ਦਿੱਤੀ ਹੋਈ ਮਿਤੀ ਪੱਚੀ ਪੰਜ ਦੋ ਹਜ਼ਾਰ ਪੱਚੀ ਤੋਂ ਬਾਅਦ ਜੇਕਰ ਕੋਈ ਐਪਲੀਕੇਸ਼ਨਸ ਭੇਜਦਾ ਹੈ ਤੇ ਇਹਨਾਂ ਨੂੰ ਜਿਹੜਾ ਵਿਚਾਰਿਆ ਨਹੀਂ ਜਾਵੇਗਾ। ਤੇ ਦੋਸਤੋ, ਤੁਸੀਂ ਵਧੇਰੇ ਜਾਣਕਾਰੀ ਲਈ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਜਿਹੜੀ ਹੈਗੀ ਆ, ਤੁਸੀਂ ਸਕਰੀਨ ਉੱਪਰ ਵੀ ਦੇਖ ਸਕਦੇ ਹੋ, ਇੱਥੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਤੇ ਦੋਸਤੋ, ਇਹ ਸੀ ਪੰਜਾਬ ਦੇ ਵਿੱਚ ਆਈਆਂ ਸਿਕਿਉਰਿਟੀ ਗਾਰਡਸ ਦੀਆਂ ਭਰਤੀਆਂ ਬਾਰੇ ਜਾਣਕਾਰੀ। ਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.